ਰੋਪੜ ਦਾ ਨੰਬਰ ਹੈ, PB 12 ਤੇ ਪਹਿਲੀ ਪਾਰਟੀ ਦੇ ਨਾਮ ਹੈ। ਉਹ ਪਿਆ ਕਿਰਲੋਸਕਰ ਇੰਜਨ, ਕਿਉਂ ਪਿਆ ਨਾ ਮਾਰਕਾ ਪਿਆ। ਕਿਹੜੀ ਕੰਪਨੀ ਦੇ ਟਾਇਰ ਨੇ ਚਾਰੇ, ਪਹਿਲਾਂ ਮੈਨੂੰ ਇਹ ਦੱਸੋ।
ਚਾਰੇ ਟਾਇਰ ਬਾਈ ਗੁੱਡੀਅਰ ਦੇ ਟਾਇਰ ਆ, 2025 ਮਾਡਲ ਆ, ਹਫਤਾ ਹਜੇ ਹੋਇਆ ਨਹੀਂ ਪਵਾਇਆ ਨੂੰ।
ਹਾਂ, ਓਕੇ। ਉਹ ਵੀ ਗੁੱਡੀਅਰ ਦਿਖਾ ਦੇ ਵੀਰੇ, ਜਸ ਨੇ ਗੁੱਡੀਅਰ ਦਿਖਾ ਦੇ, ਇੱਧਰ ਵੀ ਮਾਰ ਕੇ ਚੈੱਕ ਕਰਵਾ ਦੇ।
ਹਾਂ, DT 95।
ਚਾਰੇ ਟਾਇਰ ਕੰਪਨੀ ਦੇ ਨੇ, ਬਿੱਲ ਮਿਲ ਜਾਣਗੇ ਬਾਈ?
ਹਾਂਜੀ ਹਾਂਜੀ, ਬਿੱਲ ਮਿਲੂਗਾ।
ਕਿੰਨਾ ਟਾਈਮ ਹੋ ਗਿਆ ਟਾਇਰ ਪਵਾਇਆ ਨੂੰ?
ਇੱਕ ਹਫਤਾ ਹੋ ਗਿਆ ਜੀ।
ਇੱਕ ਹਫਤਾ, 6 ਦਿਨ ਹੋ ਗਏ ਮਿੱਤਰੋ, ਬਿੱਲ ਤੁਹਾਨੂੰ ਮਿਲੂਗਾ।
ਹਾਂਜੀ ਹਾਂਜੀ,
ਰੇਸ ਵਾਲੀ ਸੀਲ ਚੈੱਕ ਕਰਵਾ ਦੇ, ਰੇਸ ਨਾਲ ਕੋਈ ਛੇੜਛਾੜ ਨਹੀਂ ਹੋਈ ਹੋਈ ਹੈ। ਆ ਦੇਖ ਲੈ, ਨਿਊਜ਼ੀਲੈਂਡ ਹੁਣ ਤੱਕ ਚਾਬੀ ਵੀ ਨਹੀਂ ਲੱਗੀ ਹੋਈ, ਸੀਲ ਵੀ ਦਿਖਾ ਦੇ ਲੱਗੀ ਹੋਈ। ਕਿਉਂ ਪਈ ਨਾ ਉਹ ਵੀ ਆ ਵੀ ਕਰਵਾ ਚੈੱਕ ਜਸ ਨੇ, ਦੇਖ
ਆਪਣੀ ਰਿਕਾਰਡ। ਪੈਰ ਪੂਰਦਾਨ ਚੈੱਕ ਕਰਾ ਦਿਓ।
ਹੈ ਦੀਂਦੀਆਂ ਸੀਲਾਂ। ਆ ਪੈਰਦਾਨ ਕਰਵਾ ਚੈੱਕ ਲੈ, ਆ ਪੈਡਲਾਂ ਦੇ ਆ ਵੀ ਚੈੱਕ ਕਰਵਾ ਦੇ, ਆ ਵੀ ਘਸ ਜਾਂਦੇ ਹੁੰਦੇ ਜੇ ਬਾਹਲਾ ਚੱਲਿਆ ਹੋਵੇ।
ਪੱਟੀ ਬਾਈ ਫੁੱਲ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਨੇ, 13 ਚ ਆਇਆ ਨਹੀਂ।
ਹਾਂ, ਅੱਛਾ, ਡਬਲ ਡਿਸਟ੍ਰੀਬਿਊਟਰ ਇਹ 13 ਮਾਡਲ ਚ ਹੈ, ਇਹ ਓਰੀਜਨਲ ਕੰਪਨੀ ਤੇ ਲੱਗਿਆ ਹੋਇਆ।
ਹਾਂ, ਫੁੱਲ ਟੌਪ। ਹਾਂ, ਰਹੀ ਕੰਪਨੀ ਰਿਕਾਰਡ ਆ। ਡੰਡਾ ਡੁੰਡਾ ਚੈੱਕ ਕਰਾ ਦਿਓ, ਹੁੱਕ ਚੈੱਕ ਕਰਾ ਦਿਓ।
ਅੱਛਾ, ਹਫਤਾ ਹੋਇਆ ਟਾਇਰ ਪੈ ਨੂੰ, ਆ ਪਿਆ 25 ਦਾ ਮਾਰਕਾ। ਰਿਮ ਚੈੱਕ ਕਰਵਾ ਦੇ ਇੱਧਰਲਾ ਵੀ, ਇੱਧਰਲਾ ਮਗਰਾੜ ਵੀ ਅੰਦਰ ਚੈੱਕ ਕਰਵਾ ਦੇ ਹਨਾ। ਉਰੇ ਆ ਹੁਣ ਆ ਸੀਲ ਇੱਧਰੋਂ ਚੈੱਕ ਕਰਵਾ ਦੇਖ। ਕਿਉਂ ਬਈ ਪਿਆ ਨਾ ਜਮਾ ਸੀਲ ਟਰੈਕਟਰ। ਤੇਲ ਕੌਲੀ ਵਿੱਚ ਪਾ ਕੇ ਰੱਖਿਓ, ਘਰੋਂ ਤੁਰ ਪਿਓ ਕਹਿ ਕੇ, ਜਿਹੜਾ ਵੀ ਸੱਜਣ ਵੇਖਣ ਆ ਗਿਆ ਪੱਕਾ ਹੀ ਮੁੜੂਗਾ ਲੈ ਕੇ। ਮਿੱਤਰੋ, ਮੈਂ ਗੱਲ ਕਿਉਂ ਬੋਲੀ ਆ, ਕਿਉਂਕਿ ਨਾ ਅੱਜ ਤੁਹਾਡੇ ਵਾਸਤੇ ਸਵਰਾਜ ਟਰੈਕਟਰ ਇਦਾਂ ਦਾ ਲੱਭ ਕੇ ਲਿਆਇਆ ਵੀ ਬਾਹਲੇ ਸੱਜਣ ਫੋਨ ਲਾਉਂਦੇ ਹੁੰਦੇ ਆ, ਕਹਿੰਦੇ ਬਾਈ ਕੋਈ 13 14 ਮਾਡਲ ਹੋਵੇ ਸਵਰਾਜ ਤੇ ਹੋਵੇ ਵੀ ਕਿਰਲੋਸਕਰ ਇੰਜਨ ਦੇ ਵਿੱਚ, ਹੋਵੇ ਵੀ ਘੱਟ ਚੱਲਿਆ ਹੋਇਆ, ਹੋਵੇ ਵੀ ਗਾਰੰਟੀ ਵਾਲਾ। ਅੱਜ ਮਿੱਤਰੋ ਸਾਰੀਆਂ ਗੱਲਾਂ ਹੀ ਫੇਲ ਨੇ। ਆਹ ਖੜਾ ਤੁਹਾਡੇ ਵਾਸਤੇ ਸਵਰਾਜ ਟਰੈਕਟਰ, ਪਿੰਡ ਮਹਿਰਾਜ ਦੇ ਵਿੱਚੋਂ ਲੱਭ ਲਿਆ, ਹੈਗਾ ਵੀ ਕਿਰਲੋਸਕਰ ਇੰਜਨ ਦੇ ਵਿੱਚ, ਹੈਗਾ ਵੀ ਕੰਡੀਸ਼ਨ ਦਾ ਓਰੀਜਨਲ ਹੈ। ਇਹ ਦੱਸਦੀ ਜੇ ਟਰੈਕਟਰ ਨੂੰ 10 ਸੀਲਾਂ ਲੱਗ ਕੇ ਆਈਆਂ ਨੇ ਨਾ, 5 ਸੀਲਾਂ ਤਾਂ ਹਲੇ ਵੀ ਉਵੇਂ ਲੱਗੀਆਂ ਪਈਆਂ ਨੇ। ਵੱਡੀ ਗੱਲ ਤੁਹਾਨੂੰ ਦੱਸਦਾ, ਚਾਰੇ ਤਾਂ ਟਰੈਕਟਰ ਤੇ ਬਾਈ ਉਹਨਾਂ ਨੇ ਜਮੇ ਨਵੇਂ ਟਾਇਰ ਪਵਾਏ ਹੋਏ ਆ। ਤੁਸੀਂ ਇਹ ਗੱਲ ਨੋਟ ਕਰਿਓ, ਜਦੋਂ ਕਿਸੇ ਨੇ ਟਰੈਕਟਰ ਵੇਚਣਾ ਹੁੰਦਾ ਨਾ, ਬਹੁਤ ਘੱਟ ਸੱਜਣ ਹੁੰਦੇ, ਅਗਲਾ ਕਹਿੰਦਾ ਯਾਰ ਜੇ ਸਰਦਾ ਸਾਰ ਦੀਏ ਵੀ ਆਪਾਂ ਤਾਂ ਵੇਚਣਾ ਹੀ ਆ, ਪਰ ਨਵੇਂ ਟਾਇਰ ਕਿਉਂ ਪਵਾਤੇ ਬਾਈ ਹੋਰਾਂ ਨੇ ਯਾਰ, ਉਹ ਤੋਂ ਬਾਅਦ ਵੀ ਵੇਚਣਾ। ਕੱਲੀ ਕੱਲੀ ਜਾਣਕਾਰੀ ਲਵਾਂਗੇ, ਸਾਡੇ ਨਾਲ ਹੋਊ ਸਾਡਾ ਭਰਾ ਅੱਜ ਜਗਤਾਰ, ਤੇ ਫੁੱਲ ਡਿਟੇਲ ਦੱਸਾਂਗੇ ਟਰੈਕਟਰ ਦੀ ਵੀ ਕਿੰਨਾ ਚੱਲਿਆ ਹੋਇਆ, ਕਿੱਥੋਂ ਦਾ ਇਹਦਾ ਨੰਬਰ ਆ, ਕਿੰਨੇ ਓਨਰ ਆ, ਕਿੰਨੇ ਦਾ ਬਣੂ ਤੇ ਕਿੱਦਾਂ ਦੀ ਇਹਦੀ ਵੜਕ ਆ। ਯਾਰ ਗੱਲ ਨਿਬੜੀ, ਸਾਰਾ ਕੁਝ ਹੀ ਪੁੱਛਾਂਗੇ। ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਹੈ ਜਗਤਾਰ?
ਸਤਿ ਸ਼੍ਰੀ ਅਕਾਲ ਬਾਈ ਭੱਟੀ, ਹੋਰ ਠੀਕ ਠਾਕ ਆ?
ਠੀਕ ਹੈ।
ਬਹੁਤ ਵਧੀਆ ਬਾਈ।
ਪਹਿਲਾਂ ਤਾਂ ਯਾਰ ਤੇਰਾ ਟਰੈਕਟਰ ਦੇਖ ਕੇ ਉਦੋਂ ਹੀ ਰੂਹ ਖੁਸ਼ ਹੋ ਗਈ ਹੈ।
ਟਰੈਕਟਰ ਐਤਕੀ ਤਾਂ ਬਾਈ ਆਪਾਂ ਲਾਂਭੇ ਲਾਉਣੇ ਆ, ਬਹੁਤ ਗਾਹਕਾਂ ਦਾ ਹਾਂ ਫੋਨ ਆਉਂਦਾ ਸੀ।
ਲਾਂਭੇ ਲਾਉਣੇ ਆ ਹੁਣ ਰੂਹ ਖੁਸ਼ ਜਸਨ ਉਹਨਾਂ ਦੀ ਵੀ ਹੋਣੀ ਆ ਜਿਹੜੇ ਇਹ ਟਰੈਕਟਰ ਲੈ ਕੇ ਜਾਣਗੇ। ਬਾਈ ਟਰੈਕਟਰ ਦਿਖਾ ਇੱਧਰ ਨੂੰ ਕਰਾਂ, ਘੈਂਟ ਹੈ ਨਾ? ਐਂ ਕਰ ਜਗਤਾਰ ਵੀਰੇ, ਬੰਪਰ ਤੋਂ ਲੱਗਦੇ ਆ, ਇਹਦੇ ਬਾਰੇ ਸਾਰਾ ਕੁਝ ਵਿਸਥਾਰ ਸਹਿਤ ਦੱਸ ਦੇ ਵੀ ਕਿੱਥੋਂ ਦਾ ਨੰਬਰ ਹੈ, ਕੀ ਗੱਲਬਾਤ ਹੈ। ਪਹਿਲਾਂ ਤਾਂ ਇਹ ਦੱਸਿਓ, ਕੰਡੀਸ਼ਨ ਤੇ ਟਰੈਕਟਰ ਸਾਰਾ ਓਰੀਜਨਲ ਹੈ?
ਹਾਂ ਪੱਟੀ ਬਾਈ, ਸਾਰਾ ਰੀਜਨਲ ਆ, ਕੱਲੇ ਬੈਂਪਰ ਨੂੰ ਛੱਡ ਕੇ।
ਬੰਪਰ ਤਾਂ ਚਲ ਬਾਹਰਲੀ ਗੱਲਬਾਤ ਹੈ, ਇੱਥੋਂ ਲੈ ਕੇ ਲਿੰਕਾਂ ਤੱਕ ਟਰੈਕਟਰ ਸਾਰਾ ਓਰੀਜਨਲ ਹੈ।
ਹਾਂ, ਸਾਰਾ ਰੀਜਨਲ ਟਰੈਕਟਰ ਆ, ਸਾਰਾ ਰੀਜਨਲ ਆ, ਰੀਜਨਲ।
ਇਹਦਾ ਨੰਬਰ ਕਿੱਥੋਂ ਦਾ?
ਨੰਬਰ ਹੈਗਾ ਵੀਰੇ ਪੰਜਾਬ PB 12 Ropar ਦਾ।
ਪੰਜਾਬ ਰੋਪੜ ਦਾ।
ਹਾਂ, ਫਸਟ ਪਾਰਟੀ ਦਾ।
ਲੈ ਮਿੱਤਰੋ, ਰੋਪੜ ਦਾ ਨੰਬਰ ਹੈ, PB 12 ਤੇ ਪਹਿਲੀ ਪਾਰਟੀ ਦੇ ਨਾਮ ਹੈ। ਬਈ ਪਹਿਲੇ ਇਹਦੀ ਸ਼ੋਅ ਖੋਲਿਓ, ਆਪਾਂ ਵਿੱਚੋਂ ਚੈੱਕ ਕਰੀਏ ਵੀ ਬਾਹਰੋਂ ਹੀ ਲਿਸ਼ਕਾ ਮਾਰਦਾ ਹੈ।
ਪੱਟੀ ਚੈੱਕ ਕਰਾ ਦਿਓ ਸਮਾਰ ਕੇ।
ਜਦ ਨੇ ਮਾਰੀ ਕੈਮਰਾ ਓਏ, ਦੇਖ ਕਿੰਨਾ ਟਰੈਕਟਰ ਘੈਂਟ ਹਨਾ। ਆ ਰੇਡੀਏਟਰ ਦਿਖਾ ਲੈ, ਕਿਉਂ ਕੱਲੀ ਕੱਲੀ ਪੱਤੀ ਉਮੀ ਖੜੀ ਆ। ਆਹ ਨਾਲ ਨਾ ਕੰਪਨੀ ਦੇ ਸਟicker ਲੱਗ ਕੇ ਆਉਂਦੇ ਹੁੰਦੇ ਆ ਬਾਈ। ਆ ਦਿਖਾਈ, ਦੇਖ ਖੜਿਆ ਨਾ ਉਹ ਵੀ, ਜਿੱਥੋਂ ਕਲਰ ਉਤਰਿਆ ਹੋਇਆ ਤਾਂ ਉਤਰਿਆ ਹੋਇਆ, ਪੈਪ ਨਾਲ ਦੀ ਹੈ। ਹੈਂ
ਪੱਟੀ ਬਾਈ ਮਾਡਲ ਹੀ 13 ਮੰਨੋ, ਚਲਾਈ 23 ਵਰਗੀ ਆ, ਰੈਡੀ ਰੀਟਰ ਮੰਨੋ ਤੁਸੀਂ, 22 23 ਮਾਡਲ ਵਰਗਾ ਪਿਆ।
ਹਾਂ, ਮਾਡਲ 13 ਇਹ।
ਮਾਡਲ 13।
ਅੱਛਾ ਜੀ, ਮੈਨੂੰ ਤਾਂ ਐਂ ਮੈਂ ਉੱਚਾ ਮਾਡਲ ਹੋਰ ਵੀ ਹੋਊਗਾ।
ਹਾਂਜੀ,
13 ਮਾਡਲ ਕੰਡੀਸ਼ਨ ਤਾਂ ਬਾਹਲਾ ਨਹੀਂ ਸਾਫ ਪਿਆ ਯਾਰ।
ਸਾਫ ਤਾਂ ਬਾਈ ਸਾਹਮਣੇ ਨਜਾਇਜ਼ ਵਾਲਾ, ਨਜਾਇਜ਼ ਹੀ ਸਾਹਮਣੇ।
ਨੰਬਰ ਪੰਜਾਬ ਦਾ, ਫਸਟ ਪਾਰਟੀ ਹੈ, ਮਾਡਲ 13।
ਹਾਂ, ਮਾਡਲ 13 ਜੀ।
ਜਸਕਰਨ ਨੇ ਬੰਪਰ ਕੱਲਾ ਪੇਂਟ ਹੈ ਬਈ। ਚਾਰੇ ਟਾਇਰ ਨਵੇਂ ਕਾਹਤੋਂ ਪਵਾਤੇ, ਮੈਨੂੰ ਇਹ ਗੱਲ ਦੱਸੋ ਪਹਿਲਾਂ ਤਾਂ।
ਟਾਇਰ ਤਾਂ ਬਾਈ ਇਹਦੇ ਨਾਲ ਦੇ ਹੈਗੇ ਸੀ, ਮੰਨ ਲਓ 30 35 ਪੈਸੇ ਟਾਇਰ।
ਹਾਂ, ਅੱਛਾ,
ਫਿਰ ਐਂ ਵੀ ਸ਼ੌਂਕ ਸੀ, ਮੈਂ ਯਾਰ ਜਿਹੜੇ ਗਾਹਕ ਨੂੰ ਦੇਣਾ, ਇੱਕ ਗਾਹਕ ਦਾ ਬਹੁਤ ਫੋਨ ਆਉਂਦਾ ਸਪੈਸ਼ਲ ਆਫਰ ਵੀ ਕਿਰਲੋਸਕਰ ਦਾ ਇੰਜਨ ਚਾਹੀਦਾ।
ਹਾਂ ਹਾਂ ਹਾਂ, ਇਹ ਗੱਲ ਹੁੰਦੀ ਹੈ ਵੀ ਕਿਰਲੋਸਕਰ ਦਾ ਬਈ।
ਹਾਂ, ਗਾਹਕਾਂ ਦੀ ਮਨਪਸੰਦ ਕਿਰਲੋਸਕਰ ਬਹੁਤ ਘੱਟ ਮਿਲਦਾ ਜੀ।
ਆ ਉਹ ਦਿਖਾ, ਉਹ ਪਿਆ ਕਿਰਲੋਸਕਰ ਇੰਜਨ, ਕਿਉਂ ਪਿਆ ਨਾ ਮਾਰਕਾ ਸਾ ਪਿਆ। ਹਾਂ, ਚਾਰੇ ਤਾਂ ਬਈ ਟਾਇਰ ਨਵੇਂ ਨੇ। ਕਿਹੜੀ ਕੰਪਨੀ ਦੇ ਟਾਇਰ ਨੇ ਚਾਰੇ, ਪਹਿਲਾਂ ਮੈਨੂੰ ਇਹ ਦੱਸੋ।
ਚਾਰੇ ਟਾਇਰ ਬਾਈ ਗੁੱਡੀਅਰ ਦੇ ਟਾਇਰ ਆ, 2025 ਮਾਡਲ ਆ, ਹਫਤਾ ਹਜੇ ਹੋਇਆ ਨਹੀਂ ਪਵਾਇਆ ਨੂੰ।
ਹਾਂ, ਓਕੇ, ਉਹ ਵੀ ਗੁੱਡੀਅਰ ਦਿਖਾ ਦੇ ਵੀਰੇ, ਜਸ ਨੇ ਗੁੱਡੀਅਰ ਦਿਖਾ ਦੇ, ਇੱਧਰ ਵੀ ਮਾਰ ਕੇ ਚੈੱਕ ਕਰਵਾ ਦੇ।
ਹਾਂ, DT 95।
ਚਾਰੇ ਟਾਇਰ ਕੰਪਨੀ ਦੇ ਨੇ, ਬਿੱਲ ਮਿਲ ਜਾਣਗੇ ਬਈ।
ਹਾਂਜੀ ਹਾਂਜੀ, ਬਿੱਲ ਮਿਲੂਗਾ।
ਕਿੰਨਾ ਟਾਈਮ ਹੋ ਗਿਆ ਟਾਇਰ ਪਵਾਇਆ ਨੂੰ?
ਇੱਕ ਹਫਤਾ ਹੋ ਗਿਆ ਜੀ।
ਇੱਕ ਹਫਤਾ, 6 ਦਿਨ ਹੋ ਗਏ ਮਿੱਤਰੋ, ਬਿੱਲ ਤੁਹਾਨੂੰ ਮਿਲੂਗਾ।
ਹਾਂਜੀ ਹਾਂਜੀ
ਤੇ ਸ਼ੋਅ ਦਾ ਸਾਰਾ ਓਰੀਜਨਲ ਆ ਬਈ। 2013 ਮਾਡਲ ਹੈ, ਕਿਰਲੋਸਕਰ ਇੰਜਨ ਦੇ ਵਿੱਚ ਹੈ ਨਾ।
ਹਾਂਜੀ
ਆਹ ਕੰਡੀਸ਼ਨ ਤਾਂ ਸਾਰਾ ਓਰੀਜਨਲ ਹੈ। ਹਾਂ, ਕਰਵਾ ਟਿਊਬਾ ਚੈੱਕ ਹਨਾ। ਤੇ ਉਹ ਤੋਂ ਬਾਅਦ ਇੱਧਰ ਆ ਜਾ, ਹੁਣ ਮਾਰਕੇ ਦੀ ਗੱਲ ਕਰਦਾ ਸੀ ਬਈ, ਆਹ ਕਰਵਾ ਦੇ ਚੈੱਕ। ਹਫਤਾ ਹੋਇਆ ਟਾਇਰ ਪੈ ਨੂੰ, ਆਹ ਪਿਆ 25 ਦਾ ਮਾਰਕਾ। ਰਿਮ ਚੈੱਕ ਕਰਵਾ ਦੇ ਇੱਧਰਲਾ ਵੀ, ਇੱਧਰਲਾ ਮਗਰਾੜ ਵੀ ਅੰਦਰੋਂ ਚੈੱਕ ਕਰਵਾ ਦੇ ਹਨਾ। ਉਰੇ ਆ ਹੁਣ ਆਹ ਸੀਲ ਇੱਧਰੋਂ ਚੈੱਕ ਕਰਵਾ, ਦੇਖ ਕਿਉਂ ਬਈ ਪਿਆ ਨਾ ਜਮਾ ਸੀਲਡ ਟਰੈਕਟਰ ਦਿਖਾਤੀ। ਆ ਪੈਰਦਾਨ ਕਰਵਾ ਚੈੱਕ। ਤੇ ਆਹ ਦੇ ਬੈਟਰੀ ਬਕਸੇ ਦੇ ਉੱਪਰੋਂ ਰੰਗ ਰੰਗ ਉਹੀ ਉੱਡ ਜਾਂਦਾ ਹੁੰਦਾ, ਜਿੱਥੋਂ ਉੱਡਿਆ ਤਾਂ ਉਵੇਂ ਹੀ ਹੈ ਹਨਾ। ਆ ਜਮਾ ਸੀਲਡ ਟਰੈਕਟਰ ਪਿਆ ਯਾਰ ਸਾਰਾ, ਡਬਲ ਪੰਪ ਦੇ ਵਿੱਚ ਆ ਬਈ ਹਨਾ, ਡਬਲ ਡਿਸਟ੍ਰੀਬਿਊਟਰ ਆ ਗਿਆ।
ਹਾਂਜੀ
ਤੇ ਹਿੱਸਾ ਚੈੱਕ ਕਰਵਾ ਦੇ ਬਈ, ਕੋਈ ਲੀਕਿੰਗ ਦੀ ਸਮੱਸਿਆ ਨਹੀਂ ਬਈ। ਮੈਨੂੰ ਐ ਦੱਸ ਆਪਣੇ ਜਗਤਾਰ, ਇਹ ਚੱਲ ਕਿੰਨਾ ਕੁ ਗਿਆ ਹੋਊ ਟਰੈਕਟਰ?
ਹਾਂਜੀ। ਇਹ ਚੱਲਿਆ ਰਹੀ ਨਾ 2300 ਘੰਟਾ ਜੀ।
2300 ਘੰਟਾ।
ਹਾਂਜੀ, ਨਾਲ ਦੇ ਇਹਦੇ ਟਾਇਰ ਹੈਗੇ 35 ਪੈਸੇ ਲਹਾਏ ਆਪਾਂ।
ਹਾਂ, ਮੀਟਰ ਇਹਦਾ ਔਨ ਕਰਿਓ ਜਸ ਕਰਨੇ, ਉੱਥੇ ਮਾਰ ਮੀਟਰ ਤੇ ਮਾਰ ਕੈਮਰਾ ਲਿਆ ਕਰਾਂ।
ਮੀਟਰ ਚੈੱਕ ਕਰਾ ਦਿਓ ਜੀ।
ਹਾਂ, 2300 ਘੰਟਾ ਚੱਲਿਆ ਹੋਇਆ, 2338 ਘੰਟੇ ਚੱਲਿਆ ਹੋਇਆ। ਠੀਕ ਹੈ ਬਈ, ਐਂ ਕਰ ਜਗਤਾਰ, ਇਹਨੂੰ ਸਟਾਰਟ ਕਰਕੇ ਦਿਖਾ। ਸਲੈਂਸਰ ਤੇ ਮਾਰਦੀ ਕੈਮਰਾ, ਜਮਾ ਪ੍ਰੋਪਰ ਸਲੈਂਸਰ ਲੈ ਲੈ ਵਿੱਚ। ਹੈਂ, ਦੇਖ ਰਾ ਰੇਸ ਕਰ ਦੇ ਬੰਦ।
ਵੜ ਕੇ ਵੀ ਟਰੈਕਟਰ ਦੀ ਘੈਂਟ ਹੈ, ਨੰਬਰ ਵੀ ਪੰਜਾਬ ਦਾ, ਪਾਰਟੀ ਵੀ ਫਸਟ ਹੈ।
ਹਾਂਜੀ।
ਓਰੀਜਨਲ 2338 ਘੰਟੇ ਚੱਲਿਆ ਹੋਇਆ, ਮਾਡਲ ਵੀ 2013 ਹਨਾ?
ਹਾਂ, ਮਾਡਲ 2013 ਜੀ।
ਹੈਗਾ ਸਾਰਾ ਓਰੀਜਨਲ ਹੈ।
ਸਾਰਾ ਓਰੀਜਨਲ ਆ, ਪੰਜਾਬ ਨੰਬਰ, ਫਸਟ ਪਾਰਟੀ, ਨਗਦ ਕੈਸ਼, ਕਿਰਲੋਸਕਰ ਇੰਜਨ ਦਾ ਜੀ।
ਓਕੇ, ਤੇ ਮੈਨੂੰ ਹੁਣ ਇਹ ਦੱਸ ਬਈ, ਇਹ ਟਰੈਕਟਰ ਦੀ ਡਿਮਾਂਡ ਕੀ ਰੱਖੀ ਹੋਈ ਆ?
ਡਿਮਾਂਡ ਦਾ 25 ਪੱਟੀ ਕਰਦੇ ਆ ਬਾਈ 5 ਲੱਖ ਤੇ 10,000 ਰੁਪਏ।
5 ਲੱਖ ਤੇ 10,000।
ਹਾਂਜੀ।
ਦੇਣ ਲੈਣ ਵਾਲੀ ਗੱਲ, ਮਤਲਬ ਬੰਦਾ ਇਹ ਕਹੇ ਵੀ ਜਗਤਾਰ ਸਿੰਘ ਆ ਫੜ ਪੇਮੈਂਟ ਤੇ ਚਾਬੀ ਫੜਾ, ਉਹ ਰੇਟ ਕਰ ਟਰੈਕਟਰ ਦਾ।
ਟਰੈਕਟਰ ਦੇ ਦਾਂਗੇ ਭੱਟੀ 5 ਲੱਖ ਦਾ ਪੂਰਾ, ਟਰੈਕਟਰ ਬਹੁਤ ਜ਼ਿਆਦਾ ਨਵਾਂ।
ਪੂਰਾ 5 ਲੱਖ ਦਾ?
5 ਲੱਖ ਦਾ ਦੇ ਦਾਂਗੇ। ਦੂਜੀ ਗੱਲ, ਕਿਰਲੋਸਕਰ ਭੱਟੀ ਬਹੁਤ ਜ਼ਿਆਦਾ ਗਾਹਕਾਂ ਦੀ ਪਸੰਦ ਆ, ਬਹੁਤ ਘੱਟ ਮਿਲਦੇ ਆ।
ਹਾਂ,
ਚਲਾਈ 22 23 ਮਾਡਲ ਲੱਗੀ ਆ ਟਰੈਕਟਰ ਦੀ, ਕਿਸੇ ਵੀ ਗੱਲੋਂ ਹੱਥ ਧਰਾਣੀ ਇਹ ਨਹੀਂ ਗੱਲ ਹੈਗੀ।
ਹੁਣ ਮੈਨੂੰ ਇਹ ਦੱਸ, ਚੱਲ ਕੋਈ ਗੱਲ ਨਹੀਂ, ਤੇਰੀ ਸਾਰੀਆਂ ਗੱਲਾਂ ਮੰਨ ਲਈਆਂ, ਪੂਰੇ 5 ਲੱਖ ਦਾ ਦੇਂਗਾ।
ਹਾਂਜੀ।
ਹੁਣ ਜੇ ਕਿਸੇ ਸੱਜਣ ਨੇ ਆਏ ਆ ਕੇ ਕਹਿਤਾ ਵੀ ਬਾਈ ਯਾਰ ਵੀਡੀਓ ਦੇਖ ਕੇ ਸਪੈਸ਼ਲ ਆਇਆ, ਉਹਦਾ ਕੀ ਮਾਣ ਰੱਖੇਗਾ ਬਾਈ?
ਉਹਦਾ ਮਾਣ ਭੱਟੀ ਹੋਰ 5000 ਰੁਪਏ ਕਰਦਾ ਜੀ।
5000?
ਹਾਂ, 4,95,000 ਦਾ।
ਕਿੰਨੇ ਦਾ ਰਹਿ ਗਿਆ ਹੁਣ? 5000 ਮੈਂ ਚੱਕ ਦਿੰਦਾ।
ਚਲੋ ਉਹਦਾ ਜ਼ਿਆਦਾ ਧੱਕਾ।
4 ਲੱਖ ਤੇ 90,000 ਦਾ ਟਰੈਕਟਰ ਰਹਿ ਗਿਆ ਮਿੱਤਰੋ। ਹੁਣ ਵੀ ਜੇ ਕੋਈ ਤਾਥਾ ਟਰੈਕਟਰ ਦੇ ਵਿੱਚ ਤਾਂ ਕਿਹੋ, ਜੇ ਕਿਸੇ ਸੱਜਣ ਨੇ ਖਰੀਦਣਾ ਬਾਈ, ਪਿੰਡ ਮਹਿਰਾਜ ਦੇ ਵਿੱਚ ਖੜੇ ਆ ਤੇ।
ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ, ਨੇੜੇ ਆਪਣੇ ਹੈਗਾ ਕੋਆਪਰੇਟਿਵ ਸੁਸਾਇਟੀ ਆ, ਸਾਹਮਣੇ ਖੂਹ ਆ।
ਹਾਂ, ਓਕੇ, ਆਪਣਾ ਆ ਕਿੱਥੇ ਪੈ ਗਿਆ ਘਰ, ਕਿੱਥੇ ਪੈ ਗਿਆ, ਲੋਕੇਸ਼ਨ ਦੱਸ ਥੋੜੀ ਜੀ।
ਘਰ ਆਪਣਾ ਹੈਗਾ ਜੀ ਕਾਲਾ ਪੱਤੀ, ਕੋਆਪਰੇਟਿਵ ਸੁਸਾਇਟੀ, ਸਾਹਮਣੇ ਖੂਹ ਆ ਜੀ।
ਕਾਲਾ ਪੱਤੀ ਵੱਜਦੀ ਆ ਇਹ। ਓਕੇ, ਹਾਂ,
ਮੋਬਾਈਲ ਨੰਬਰ ਹੈਗਾ 90412 48664, ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ।
ਓਕੇ। ਨਾਮ ਹੈਗਾ ਤੁਹਾਡਾ ਜਗਤਾਰ ਸਿੰਘ।
ਜਗਤਾਰ ਜੀ। ਹਾਂਜੀ।
ਤੁਹਾਡੇ ਡੈਡੀ ਜੀ ਦਾ ਕੀ ਨਾਮ ਆ?
ਗੁਰਜੰਟ ਸਿੰਘ।
ਗੁਰਜੰਟ ਸਿੰਘ।
ਹਾਂਜੀ।
ਕਈ ਵਾਰ ਨਾ ਆਪਣੇ ਛੋਟੇ ਨਾਂ ਹੁੰਦੇ ਆ, ਪਿੰਡ 'ਚ ਆਪਾਂ ਨੂੰ ਹੋਰ ਨਾਮ ਨਾਲ ਜਾਣਦੇ ਹੁੰਦੇ ਆ। ਤੁਹਾਡਾ ਕੀ ਨਾਮ?
ਹੋਰ ਤਾਂ ਆਪਣਾ ਖਾਸ ਬਿਜਲੀ ਦਾ ਕੰਮ ਹੈ ਜੀ, ਜਿਹੜਾ ਮਰਜ਼ੀ ਪੁੱਛ ਲੈ ਇਲੈਕਟ੍ਰੀਸ਼ੀਅਨ ਜਗਤਾਰ ਸਿੰਘ।
ਅਗਲਾ ਕਹਿੰਦਾ ਵੀ ਉਹ ਅੱਛਾ ਵੀ ਜਗਤਾਰ ਸਿੰਘ ਇਲੈਕਟ੍ਰੀਸ਼ਨ ਦੇ ਘਰੇ ਜਾਣਾ।
ਹਾਂ ਹਾਂ, ਜਿਹਨੂੰ ਮਰਜ਼ੀ ਪੁੱਛ ਲਈ ਪਿੰਡ 'ਚ।
ਓਕੇ, ਤੇ ਲੈ ਮਿੱਤਰੋ, ਬਾਕੀ ਆਪਾਂ ਬਾਈ ਦਾ ਨੰਬਰ ਕੈਪਸ਼ਨ ਦੇ ਵਿੱਚ ਲਿਖਤਾ, ਨਾਂ ਜਗਤਾਰ ਸਿੰਘ ਆ, ਇਲੈਕਟ੍ਰੀਸ਼ਨ ਬਾਈ ਨੂੰ ਕਹਿੰਦੇ ਨੇ, ਯਾਨੀ ਕਿ ਬਾਈ ਬਿਜਲੀ ਦਾ ਕੰਮ ਕਰਦਾ।
ਹਾਂਜੀ ਹਾਂਜੀ।
ਹੁਣ ਜੇਕਰ ਤੁਸੀਂ ਆਹ ਸਵਰਾਜ ਖਰੀਦਣਾ ਨਾ, ਤਾਂ ਬਸ ਫਟਾਫਟ ਕੰਟੈਕਟ ਕਰੋ ਬਾਈ ਦੇ ਨਾਲ। ਬਾਈ ਉਦਾਂ ਨਗਦ ਕੈਸ਼ ਦਾ ਹੀ ਹੈ ਇਹ, ਲੋਨ ਲੂਨ ਤਾਂ ਨਹੀਂ ਕੋਈ ਇਹਦੇ ਉੱਪਰ?
ਕੋਈ ਲੋਨ ਨਹੀਂ ਭੱਟੀ, ਫਸਟ ਪਾਰਟੀ ਦਾ, ਪੰਜਾਬ ਨੰਬਰ, ਨਗਦ ਕੈਸ਼।
ਹਾਂ,
ਹਾਂ, ਨਗਦ ਕੈਸ਼ ਦਾ ਜੀ।
ਓਕੇ, ਨਗਦ ਕੈਸ਼ ਦਾ। ਚੱਕੋ ਮਿੱਤਰੋ, ਕਰਾਂ ਲੁੱਟੋ ਮੇਲਾ।